ਤੇਰੀ ਸਰਣ ਪੂਰਨ ਦਿਆਲਾ, ਤੁਝ ਬਿਨ ਕਵਣ ਕਰੈ ਪ੍ਰਿਤਪਾਲਾ, ਤੁਝ ਬਿਨ ਕਵਣ ਕਰੈ ਪ੍ਰਿਤਪਾਲਾ, ਤੁਝ ਬਿਨ ਕਵਣ ਕਰੈ ਪ੍ਰਿਤਪਾਲਾ,
ਤੁਝ ਬਿਨ ਕਵਣ ਕਰੈ ਪ੍ਰਿਤਪਾਲਾ,
ਤੁਝ ਬਿਨ ਕਵਣ ਕਰੈ ਪ੍ਰਿਤਪਾਲਾ। ਕਰ ਕਿਰਪਾ, ਕਰ ਕਿਰਪਾ,
ਕਰ ਕਿਰਪਾ,
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ,
ਆਪਣੀ ਭਗਤੀ ਲਾਏ,
ਆਪਣੀ ਭਗਤੀ ਲਾਏ। ਨਿਕਟ ਵਸੈ ਨਾਹੀ ਪ੍ਰਭ ਦੂਰ। ਲੋਕ ਪਤਿਆਰੇ ਕਛੂ ਨ ਪਾਈਐ, ਸਾਚ ਲਗੇ ਕਾ ਸਤਿਗੁਰ ਮੈਂ ਪਾਇਆ। ਸਾਧ ਸੁਖਮਨ ਮੈਂ ਵਸਿਆ ਜਿਨ ਇੱਛਾ ਸਾਧ ਮਿਲਿਆ। ਸਦਾ ਕੁਰਬਾਨ ਪਿਤਾ। ਮਿਤ ਤੁਮ ਨਾਨਕ ਦਾਸ ਸਦਾ ਤੁਧ ਆਗੈ ਅਰਦਾਸ। ਪਿੰਡ ਸਭ ਕਹੋ ਨਾਨਕ ਸਭ। ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਜਾਗਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਰਦਰਸ਼ੀ ਦਰ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਕੀਆਂ, ਜਪੀਆਂ, ਤਪੀਆਂ, ਜਿਨ੍ਹਾਂ ਵੀ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਸਮੂਹ ਪਿਆਰਿਆਂ ਚਾਰਿਆਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀ ਦਿੱਤੇ, ਬੰਦ ਬੰਦ ਕਟਾਏ, ਟੋਕਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਦੇ ਹੋਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਵਾਧਾ ਰੱਖ ਵਾਹਿਗੁਰੂ। ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਜੀ, ਸਮੂਹ ਸਟਾਫ PSPCL and ਪੀਐਸਪੀਸੀਐਲ ਉਪ ਮੰਡਲ ਸ਼ਹਿਰੀ ਨੰਬਰ 2 ਦੇ ਅੰਦਰ ਮਹਾਰਾਜ ਜੀਓ, ਨਵੇਂ ਸੈਸ਼ਨ ਦੀ ਸ਼ੁਰੂਆਤ ਆਮਦ ਦੇ ਮੌਕੇ ਤੇ ਸਮੂਹ ਪਰਿਵਾਰਾਂ ਦੀ, ਸਮੂਹ ਮੁਲਾਜ਼ਮਾਂ ਦੀ ਸੁੱਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਮੁਬਾਰਕ ਚਰਨ ਪਵਾ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ। ਗੁਰਬਾਣੀ ਦੇ ਕੀਰਤਨ ਵਿਚਾਰ, ਆਨੰਦ ਸਾਹਿਬ ਜੀ ਕੀ ਛੇ ਪੌੜੀਆਂ ਜੀ ਕੀ ਅਰਦਾਸ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨ। ਸਮੂਹ ਮੁਲਾਜ਼ਮਾਂ ਦੇ ਸੀਸ ਤੇ, ਸਮੂਹ ਸਟਾਫ ਦੇ ਸੀਸ ਤੇ ਰਹਿਮਤਾਂ ਦਾ ਹੱਥ ਰੱਖਿਓ, ਪਰਿਵਾਰਾਂ ਨੂੰ ਸੁੱਖ ਸ਼ਾਂਤੀ, ਨਾਮ ਦੀਆਂ ਦਾਤਾਂ, ਚੜ੍ਹਦੀ ਕਲਾ। ਸੋਰਠ ਮਹੱਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸਰਣ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਇਆ।
ਗੁਰਾਂ ਕੀ ਦੇਹ।
ਜੋ ਪ੍ਰਭ ਕੋ ਮਿਲ ਬੂਝੈ,
ਸ਼ਬਦ ਮੈਲੇ।
ਰਾਜ ਕਰੇਗਾ ਖਾਲਸਾ,
ਬਾਕੀ ਰਹੈ ਨ ਕੋਏ।
ਖੁਆਰ ਹੋਏ ਸਭ ਮਿਲੇਂਗੇ,
ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਕਰੇ ਸੁਖ ਕਰੇ ਭਾਰ।
ਜੋ ਸਰਧਾ ਕਰ ਸੇਵਦੀ ਗੁਰ ਪਾਰ ਜੋ ਸਰਧਾ ਕਰ ਸੇਵਦੀ ਗੁਰ ਪਾਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਾਰਨਹਾਰ। ਤਾਰਨਹਾਰ।
ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਭਾਵੇਂ ਸਾਡੇ ਸੀਨੀਅਰ ਅਧਿਕਾਰੀ ਸਾਨੂੰ ਵੱਖ-ਵੱਖ ਸਮਿਆਂ ਤੇ ਦਿਸ਼ਾ ਨਿਰਦੇਸ਼ ਕਰਦੇ ਰਹਿੰਦੇ ਨੇ ਕਿ ਇਸ ਸਿਸਟਮ ਨੂੰ ਕਿਵੇਂ ਵਧੀਆ ਤਰੀਕੇ ਨਾਲ ਚਾਲੂ ਰੱਖਣਾ ਗਾ, ਪਰ ਫਿਰ ਵੀ ਆਪਾਂ ਇੱਕ ਇਹੋ ਜਿਹੇ ਖਿੱਤੇ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਹਰ ਮਨੁੱਖ
ਐਸਡੀਓ ਸਾਹਿਬ, ਅੱਜ ਕੀ ਪ੍ਰੋਗਰਾਮ ਸੀ ਸਬ ਡਿਵੀਜ਼ਨ ਸ਼ਹਿਰੀ 2 ਚ?
ਸਬ ਡਿਵੀਜ਼ਨ ਸਿਟੀ 2 ਦੇ ਸਮੂਹ ਮੁਲਾਜ਼ਮਾਂ ਨੇ ਇਕੱਤਰ ਹੋ ਕੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ, ਕਿਉਂ ਮੂਹਰੇ ਕਣਕ ਦੀ ਕਟਾਈ ਦਾ ਸੀਜ਼ਨ ਆਉਂਦਾ ਗਾ ਤੇ ਮੂਹਰੇ ਪੈਡੀ ਸੀਜ਼ਨ ਆਉਂਦਾ ਗਾ। ਇਹਨੂੰ ਮੁੱਖ ਰੱਖਦੇ ਹੋਏ, ਕਿਉਂਕਿ ਬਿਜਲੀ ਮੁਲਾਜ਼ਮਾਂ ਦਾ ਕੰਮ ਖਤਰਿਆਂ ਭਰਿਆ ਹੁੰਦਾ, ਤੇ ਅਰਦਾਸ ਬੇਨਤੀ ਕਰਾਈ ਗਈ ਹੈ ਕਿ ਇਸ ਖਤਰਿਆਂ ਭਰੇ ਕੰਮ ਦੇ ਵਿੱਚ ਸਮੂਹ ਮੁਲਾਜ਼ਮਾਂ ਦੇ ਸਿਰ ਤੇ ਇਸ ਸਿਸਟਮ ਨੂੰ ਵਧੀਆ ਤਰੀਕੇ ਨਾਲ ਚਲਾਉਣ ਦੇ ਵਿੱਚ ਪ੍ਰਮਾਤਮਾ ਸਹਾਈ ਹੋਣ।